ਮਿੰਟੂ ਜੀ, ਆਪਾਂ ਪਹਿਲਾਂ ਇੱਕ ਥੋੜ੍ਹੇ ਦਿਨ ਪਹਿਲਾਂ ਗੱਲ ਕੀਤੀ ਸੀ ਆਰ ਡੀ ਐਕਸ ਵਾਲੀ, ਅਤੇ ਹੁਣ ਕਹਿੰਦੇ ਕਿ ਆਰ ਡੀ ਐਕਸ ਵਾਲਾ ਮਸਲਾ ਫੇਰ ਇੱਕ ਸਾਹਮਣੇ ਆਇਆ। ਉਹ ਹਰਵਿੰਦਰ ਰਿੰਦਾ ਦੇ ਨਾਲ ਜੁੜਿਆ ਹੋਇਆ ਮੁੰਡਾ ਮਨਪ੍ਰੀਤ ਫੜਿਆ। ਕਾਫੀ ਚੀਜ਼ਾਂ ਉਹਨੇ ਦੱਸੀਆਂ ਅਤੇ ਕਾਫੀ ਧਮਕਾਉਣ ਡਰਾਉਣ ਵਾਲਾ ਕੰਮ ਕਰਨ ਲੱਗੇ ਸੀ, ਉਹ 'ਤੇ ਬਚਤ ਰਹਿ ਗਈ ਹੈ।
ਨਹੀਂ ਤਾਂ ਆਰਡੀਐਕਸ ਧਮਕਾਉਣ ਵਾਸਤੇ ਨਹੀਂ ਹੁੰਦੀ ਸੁਖਮ ਸਾਹਿਬ। ਆਰਡੀਐਕਸ ਜੋ ਹੁੰਦਾ ਹੈ, ਆਰਡੀਐਕਸ ਤੇ ਦਹਿਲਾਉਣ ਵਾਸਤੇ ਹੁੰਦਾ ਹੈ।
ਹੂੰ।
ਬਹੁਤ ਵੱਡਾ ਨੁਕਸਾਨ ਹੁੰਦਾ ਆਰਡੀਐਕਸ ਤਾਂ। ਕਹਿ ਲਓ ਕਿ ਤੁਸੀਂ ਦੇਖੋ ਨਾ ਕਿ ਜਿਹੜਾ ਪੁਲਵਾਮਾ ਹੋਇਆ ਸੀਗਾ ਜਿਹਦੇ ਚ ਕਿੰਨੇ ਆਰਮੀ ਵਾਲੇ ਜਿਹੜੇ ਸੀਗੇ ਵਤਨ ਤੋਂ ਕੁਰਬਾਨ ਹੋਏ, ਤਾਂ ਉਹ ਆਰਡੀਐਕਸ ਧਮਾਕਾ ਸੀਗਾ।
ਜੀ। ਹੂੰ ਹੂੰ। ਹੂੰ।
ਤਾਂ ਤੁਸੀਂ ਦੇਖੋ ਕਿ ਯਕਦਮ ਉਹ ਜਦੋਂ ਬਲਾਸਟ ਹੁੰਦਾ ਤੇ ਉਸ ਤੋਂ ਬਾਅਦ ਕੁਝ ਵੀ ਨਜ਼ਰ ਨਹੀਂ ਆਉਂਦਾ।
ਕੁਛ ਨਹੀਂ ਬਚਦਾ।
ਇਹ ਆਰਡੀਐਕਸ ਬੜੀ ਖਤਰਨਾਕ ਧਮਾਕਾ ਖੇਜ਼ ਸਮੱਗਰੀ ਆ।
ਜੀ।
ਹੁਣ ਇਹਨਾਂ ਨੇ ਜਿਹੜੀ ਰਿਕਵਰੀ ਕੀਤੀ ਆ, ਇਹ ਰਿਕਵਰੀ ਤੁਹਾਨੂੰ ਯਾਦ ਹੋਣਾ ਕਿ ਆਪਾਂ ਇੱਕ ਆਰਪੀਜੀ ਵਾਲੀ ਰਿਕਵਰੀ ਗੱਲ ਕੀਤੀ ਸੀ ਕਿ ਜਿਹਦੇ ਵਿੱਚ ਉਹ ਮੁੰਡਾ ਜਿਹੜਾ ਥਾਰ ਵਾਲਾ, ਉਹ ਬੜਾ ਇੱਕ ਅਹਿਮ ਰੋਲ ਅਦਾ ਕਰਦਾ ਹੈ।
ਦੀ ਗੱਲ ਕੀਤੀ ਸੀ ਜੀ। ਹੂੰ।
ਉਸ ਤੋਂ ਬਾਅਦ ਇਹ ਦੂਜੀ ਰਿਕਵਰੀ ਹੈ।
ਹੂੰ।
ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਹੈ ਕਿ ਆਪਾਂ ਇੱਕ ਹੋਰ ਖਬਰ ਕੀਤੀ ਸੀ ਕਿ ਅਟਾਰੀ ਵਾਲੀ ਸਾਈਡ ਤੋਂ ਇੱਕ ਬੜੀ ਸਪੈਸ਼ਲ ਰਾਈਫਲ ਜਿਹੜੀ ਸੀਗੀ ਉਹ ਬਰਾਮਦ ਹੋਈ ਸੀ।
ਹੂੰ। ਜੀ।
ਇਹ ਤੋਂ ਇਲਾਵਾ ਬਈ ਜੇ ਤੁਸੀਂ ਵੈਪਨ ਰਿਕਵਰੀ ਦੇਖੋਗੇ ਤਾਂ ਉਹ ਤਾਂ ਬਹੁਤ ਜ਼ਿਆਦਾ ਹੈ ਉਸ ਏਰੀਏ ਦੇ ਵਿੱਚ।
ਹੂੰ।
ਇਹ ਹੁਣ ਜਿਹੜਾ ਮਤਲਬ ਕਿ ਇਹ ਮਨਪ੍ਰੀਤ ਟਿੱਡੀ ਸ਼ਾਇਦ ਨਿੱਕਾ ਨਾਂ ਆ, ਇਹ ਕੋਈ ਮਤਲਬ ਕਿ ਜੇਲ੍ਹ ਕੱਟਦਾ ਸੀਗਾ ਤੇ ਇਸੇ ਦਰਮਿਆਨ ਇਹਦੇ ਕੋਈ ਸੰਪਰਕ ਐਸੇ ਬਣੇ ਕਿ ਇਸ ਪਾਸੇ ਨੂੰ ਉਤਰਿਆ।
ਜੀ। ਹੂੰ।
ਇਹ ਕਹਿੰਦਾ ਵੀ ਆਰਡੀਐਕਸ ਜਿਹੜੀ ਸੀ ਮੈਂ ਚੰਡੀਗੜ੍ਹ ਗਾਂਹ ਕਿਸੇ ਨੂੰ ਫੜਾਉਣੀ ਸੀ, ਮੈਨੂੰ ਨਹੀਂ ਪਤਾ।
ਹਾਂ, ਬਿਲਕੁਲ ਬਿਲਕੁਲ।
ਇਹ ਬੜਾ ਇੰਟਰਸਟਿੰਗ ਪੁਆਇੰਟ ਹੈ ਇਸ ਵੇਲੇ ਜੋ ਕਹਿ ਲਓ ਏਜੰਸੀਆਂ ਕਹਿ ਰਹੀਆਂ ਜਾਂ ਪੁਲਿਸ ਦਾ ਦਾਅਵਾ ਹੈ ਕਿ ਇਸ ਵਿਅਕਤੀ ਨੂੰ ਇਹ ਵੀ ਨਹੀਂ ਪਤਾ ਕਿ ਕੌਣ ਹੈ, ਇਹਨੇ ਸਿਰਫ ਡਿਲੀਵਰੀ ਦੇਣੀ ਸੀ।
ਹੂੰ। ਜੀ।
ਕਹਿਣ ਦਾ ਮਤਲਬ ਕਿ ਡਿਲੀਵਰੀ ਬੁਆਏ ਇਹਨੇ ਛੱਡ ਦੇਣਾ ਸੀ।
ਹੂੰ।
ਮਤਲਬ ਕਿ ਫਿਰ ਪਲੈਨਿੰਗ ਤੇ ਬਹੁਤ ਤਗੜੀ ਹੋ ਸਕਦੀ ਹੈ।
ਤਕੜੀ ਹੁੰਦੀ ਹੈ ਜੀ।
ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਕਿ ਕੜੀ ਮਿਸ ਕਰ ਦਿੱਤੀ ਜਾਂਦੀ ਹੈ ਨਾ ਇੱਕ, ਜਿਵੇਂ ਚੈਨ ਚੈਨ ਹੁੰਦੀ ਆ, ਸਾਈਕਲ ਵਾਲੀ ਚੈਨ ਚੜਾਈ ਹੋਏਗੀ ਛੋਟੇ ਹੁੰਦਾ ਤੁਸੀਂ, ਕਈ ਵਾਰ ਵਿੱਚ ਘੁਰੀ ਨਹੀਂ ਨਿਕਲ ਜਾਂਦੀ ਤਾਂ ਫਿਰ ਚੈਨ ਮਤਲਬ ਕਿ ਵੱਖ ਹੋ ਜਾਂਦੀ ਹੈ, ਵਿੱਚੋਂ ਇੱਕ ਘੁਰੀ ਕੱਢ ਦਿੱਤੀ ਜਾਂਦੀ ਹੈ ਵੀ ਮਤਲਬ ਹੁਣ ਇਹ ਬੰਦਾ ਇਹਨੇ ਜਾ ਕੇ ਕਿਤੇ ਰੱਖਤੀ, ਚੱਕਣ ਵਾਲਾ ਕੋਈ ਹੋਰ ਹੈ, ਘੁਰੀ ਟੁੱਟ ਗਈ ਨਾ, ਕੜੀ ਟੁੱਟ ਗਈ।
ਉਹ ਹਾਂ, ਉਦੋਂ ਵੀ ਤੁਸੀਂ ਦੱਸਿਆ ਸੀ ਕਿ ਫੜਾਉਣ ਵਾਲਾ ਕੋਈ ਹੋਰ, ਪਹੁੰਚਾਉਣ ਵਾਲਾ ਹੋਰ। ਜੀ, ਬਿਲਕੁਲ। ਹੂੰ ਹੂੰ। ਜੀ। ਹੂੰ। ਜੀ।
ਸੋ ਇਸ ਕਰਕੇ ਇਹ ਬੜਾ ਸੰਵੇਦਨਸ਼ੀਲ ਮਸਲਾ ਜਿਹੜਾ ਉਹ ਹੋ ਜਾਂਦਾ ਹੈ ਜੀ। ਤਾਂ ਫਿਲਹਾਲ ਦੇਖੋ ਪੁਲਿਸ ਰਿਕਵਰੀ ਦੇ ਦਾਅਵੇ ਕਰ ਰਹੀ ਹੈ, ਰਿਕਵਰੀ ਹੋ ਵੀ ਰਹੀ ਹੈ, ਵੈਪਨ, ਆਰਡੀਐਕਸ, ਆਰਪੀਜੀ ਇਹ ਸਾਰਾ ਕੁਝ ਹੋ ਰਿਹਾ। ਤਾਂ ਇਹੋ ਲੱਗਦਾ ਕਿ ਜਿਸ ਹਿਸਾਬ ਦੇ ਨਾਲ ਇਸ ਬਾਰਡਰ ਏਰੀਏ ਦੇ ਵਿੱਚ ਸਭ ਕੁਝ ਚੱਲਦਾ ਹੈ, ਠੀਕ ਹੈ, ਜਦੋਂ ਤੱਕ ਤੁਸੀਂ ਅਗਾਊਂ ਰਿਕਵਰੀ ਕਰੀ ਜਾਂਦੇ ਹੋ, ਬੰਦੇ ਫੜੀ ਜਾਂਦੇ ਹੋ, ਬਾਈ ਤੁਹਾਨੂੰ ਸਿਫਤ ਸਲਾਹੁਤ ਬਹੁਤ ਘੱਟ ਮਿਲਦੀ ਹੈ ਪੁਲਿਸ ਨੂੰ।
ਜੀ।
ਤੁਸੀਂ ਦੇਖ ਲਓ ਕਿੰਨੀ ਕੁ ਕਵਰੇਜ ਮਿਲਦੀ ਕਿ ਇਹ ਇੱਕ ਰੂਟੀਨ ਦਾ ਕੰਮ ਹੋ ਜਾਂਦਾ।
ਹਾਂ, ਬਿਲਕੁਲ।
ਪਰ ਜਿਸ ਦਿਨ ਮੰਨ ਲਓ ਇਹ ਜਿਸ ਤਰ੍ਹਾਂ ਦਾ ਕੰਮ ਚੱਲਦਾ ਪਿਆ ਜਿਵੇਂ ਆਪਾਂ ਦੇਖ ਰਹੇ ਹਾਂ, ਕਿ ਕੋਈ ਮੰਨ ਲਓ ਅਣਗਹਿਲੀ ਹੋ ਗਈ, ਉਕਾਈ ਹੋ ਗਈ ਜਾਂ ਇਹ ਕੰਮ ਅੱਗੇ ਚਲਾ ਗਿਆ ਤਾਂ ਕੁਝ ਵੀ ਹੋ ਸਕਦਾ ਹੈ।
ਜੀ। ਬਿਲਕੁਲ।
ਸੋ ਪੰਜਾਬ ਦੇ ਹੁਕਮਰਾਨਾਂ ਨੂੰ ਬਹੁਤ ਚੁਕੰਨੇ ਰਹਿਣ ਦੀ ਜ਼ਰੂਰਤ ਹੈ ਕਿ ਆਪਣਾ ਤਾਲਮੇਲ ਬਿਹਤਰ ਕਰੋ, ਜਿਸ ਤਰ੍ਹਾਂ ਦੇ ਹਾਲਾਤ ਤੁਸੀਂ ਵਿਖਾ ਰਹੇ ਹੋ, ਕਿਉਂਕਿ ਰਿਕਵਰੀ ਦੇ ਲਿਹਾਜ਼ ਨਾਲ ਹੀ ਆਪਾਂ ਕਹਿ ਰਹੇ ਹਾਂ ਨਾ, ਤਾਂ ਰਿਕਵਰੀਆਂ ਜਿਸ ਤਰ੍ਹਾਂ ਦੀਆਂ ਹੋ ਰਹੀਆਂ ਇਹ ਬਹੁਤ ਖਤਰਨਾਕ ਨੇ ਸਰ, ਬਹੁਤ ਖਤਰਨਾਕ ਨੇ।
ਹਾਂ, ਫਿਰ ਕਹ ਲਓ ਕਿ ਦਬਾਅ ਹੁੰਦਾ ਵੀ ਹੈ। ਜੀ। ਹੂੰ। ਜੀ ਮਿੰਟੂ ਜੀ, ਜੀ ਬਹੁਤ ਸ਼ੁਕਰੀਆ ਦੋਸਤੋ, ਮਿਹਰਬਾਨੀ। ਨਾਮ ਕੋਈ ਵੀ ਤੁਸੀਂ ਜੋ ਕਹੋਗੇ ਭਾਈ ਨਾਮ ਤੇ ਉਹੀ ਲੈ ਦਾਂਗੇ, ਪਰ ਜੋ I D ਦਾ ਨਾਮ ਸੀ ਮੈਂ ਇਸੇ ਕਰਕੇ ਉਹੀ ਲੈ ਲਿਆ। ਤੇ ਖੈਰ ਚਲੋ ਬਈ, ਹਾਂਜੀ ਮੁਸ਼ਤਾਕ ਖਾਨ ਜੀ ਬਿਲਕੁਲ, ਜਗਮਨ ਕਹਿੰਦੇ ਕਿ ਜਿਵੇਂ ਮਰਜ਼ੀ ਹੈ, ਪਰ ਸੀ ਐਮ ਸਾਹਿਬ ਦਾ ਕਹਿੰਦੇ ਸਾਬਕਾ ਆੜੀ ਜ਼ਰੂਰ ਸੀਗਾ। ਹਾਂਜੀ, ਨੇੜੇ ਵਾਲੇ ਆੜੀ ਸੀਗੇ ਤੇ ਆੜੀਆਂ ਤੋਂ ਹੀ ਖਤਰਾ ਹੁੰਦਾ ਕਈ ਵਾਰੀ।
ਆ ਦੇਖੋ, ਮਾਨ ਸਾਹਿਬ ਦਾ ਜਿਹੜਾ ਫਰੈਂਡ ਸਰਕਲ ਸੀ ਨਾ, ਬਹੁਤ ਵਸੀਹ ਸੀ
ਜੀ।
ਦੋ ਹਜ਼ਾਰ ਬਾਈ ਤੱਕ। ਦੋ ਹਜ਼ਾਰ ਬਾਈ ਤੋਂ ਬਾਅਦ ਬਾਈ ਜੀ ਦਾ ਜਿਹੜਾ ਫਰੈਂਡ ਸਰਕਲ ਸੀ ਉਹ ਬਹੁਤ ਛੋਟਾ ਹੋ ਗਿਆ।
ਹੂੰ।
ਫਰਕ ਹੁੰਦਾ ਨਾ ਸਰ।
ਸਿਮਟਦਾ ਗਿਆ ਹੈ।
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਹੈ, ਸਿਮਟ ਜਾਂਦਾ, ਫਿਰ ਐਡਾ ਸਰਕਲ ਫਿਰ ਰੱਖਿਆ ਵੀ ਨਹੀਂ ਜਾਂਦਾ। ਵੈਸੇ ਵੀ ਜ਼ਿੰਦਗੀ ਦਾ ਇੱਕ ਫੰਡਾ ਜਿਹੜਾ ਹੈ ਨਾ, ਉਹ ਇਹੋ ਹੀ ਆ ਕਿ ਜਿੰਨਾ ਤੁਹਾਡਾ ਫਰੈਂਡ ਸਰਕਲ ਛੋਟਾ ਹੋਏਗਾ, ਤੁਹਾਡਾ ਨਿਭਾਅ ਵਧੀਆ ਹੋਇਆ, ਸਮਝ ਲਓ ਵਧੀਆ ਹੋਇਆ।
ਹੂੰ। ਉਹ ਸਾਰਿਆਂ ਦੀਆਂ ਉਮੀਦਾਂ ਤੇ ਨਾ ਤੁਸੀਂ ਖਰੇ ਉਤਰ ਸਕਦੇ ਨਾ ਦੂਸਰਾ।
ਤੇ ਜੇ ਹਾਂਜੀ ਜੇ ਤੁਸੀਂ ਬਹੁਤ ਵੱਡਾ ਰੱਖੇ ਤਾਂ ਫਿਰ ਇਹਦੀ ਉਹਦੇ ਕੋਲ, ਉਹਦੀ ਇਹਦੇ ਕੋਲ, ਇਧਰੋਂ ਵੰਗਾਰ ਉਧਰੋਂ ਵੰਗਾਰ, ਔਰ ਜਿੱਥੇ ਤੁਸੀਂ ਖਰੇ ਨਹੀਂ ਉਤਰੇ ਭਾਈ ਤਾਂ ਉੱਥੇ ਫਿਰ ਟੁੱਟ ਗਈ।
ਹੂੰ। ਜੀ।
ਤੇ ਜੇ ਸਰਕਲ ਸੀਮਤ ਹੋਵੇ ਨਾ, ਜਿੱਥੇ ਤੁਹਾਨੂੰ ਸਮਝਣ ਵਾਲਾ ਤੁਹਾਡੇ ਸਾਹਮਣੇ ਬੈਠਾ ਹੈ, ਉਹ ਕਦੇ ਵੀ ਤੁਹਾਡੀ ਔਕਾਤ ਤੋਂ ਵੱਧ ਨਹੀਂ ਲੋੜਦਾ।
ਹੂੰ।
ਜਿਹੜਾ ਮੈਂ ਤੁਹਾਨੂੰ ਇੱਕ ਨਾ ਜ਼ਿੰਦਗੀ ਦਾ ਫਲਸਫਾ ਹੀ ਦੱਸ ਦਿੰਦਾ, ਜਿਹੜਾ ਤੁਹਾਨੂੰ ਪਿਆਰ ਕਰਦਾ ਹੈ ਨਾ, ਜਿਹੜਾ ਤੁਹਾਨੂੰ ਸਮਝਦਾ ਹੈ, ਉਹ ਤੁਹਾਡੀ ਔਕਾਤ ਤੋਂ ਵੱਧ ਤੁਹਾਨੂੰ ਸਵਾਲ ਨਹੀਂ ਪਾਏਗਾ।
ਜੀ। ਬਿਲਕੁਲ।
ਕਿਉਂ? ਕਿਉਂਕਿ ਤੁਹਾਨੂੰ ਛੱਡਣਾ ਨਹੀਂ ਚਾਹੇਗਾ।
ਹੂੰ।
ਬੇਸ਼ੱਕ ਉਹਨੂੰ ਉਮੀਦਾਂ ਹੋਣਗੀਆਂ ਤੁਹਾਡੇ ਤੋਂ, ਉਹ ਗਰਜ਼ ਪੂਰੀ ਕਰਨੀ ਚਾਹੇਗਾ, ਪਰ ਮੰਨ ਲਓ ਤੁਸੀਂ ਕੁਝ ਹਜ਼ਾਰ ਦੀ ਆਪਦੀ ਹੈਸੀਅਤ ਰੱਖਦੇ ਹੋ ਤਾਂ ਤੁਹਾਨੂੰ ਲੱਖਾਂ 'ਚ ਸਵਾਲ ਪਾ ਕੇ ਨਾ ਤੁਹਾਨੂੰ ਦੂਰ ਨਹੀਂ ਕਰਨਾ ਚਾਹੇਗਾ ਕਿ ਸਾਡਾ ਮੁੜ ਕੇ ਬਈ ਕੰਮ ਜਿਹੜਾ ਬਿਲਕੁਲ ਹੀ ਠੱਪ ਹੋ ਜਾਵੇ।
ਜੀ। ਨਾ, ਬਿਲਕੁਲ।
ਤਾਂ ਉਹ ਓਨਾ ਕੁ ਹੀ ਕਹੇਗਾ ਕਿ ਹਾਂ ਯਾਰ ਇੰਨਾ ਕੁ ਤੂੰ ਕਰ ਸਕਦਾ ਹੀ ਕਰਦੇ, ਤੇਰੇ ਲਈ ਆਈ।
ਜੀ, ਬਸ ਇਹੋ ਹੀ ਸਮਝ ਸ਼ਾਇਦ ਹੁੰਦੀ ਹੈ।
ਤੇ ਕਈ ਬੰਦੇ ਤਾਂ ਕੁਝ ਵੀ ਨਹੀਂ ਕਰ ਸਕਦੇ, ਮੋਢੇ ਤੇ ਹੱਥ ਮਾਰ ਕੇ ਕਹਿੰਦੇ ਕਿ ਚੱਲ ਯਾਰ ਤੇਰੇ ਨਾਲ ਆ, ਤਾਂ ਅਗਲਾ ਕਹਿੰਦਾ ਯਾਰ ਬਸ ਠੀਕ ਆਹੀ ਚਾਹੀਦਾ।
ਹੂੰ। ਜੀ, ਇੱਕੋ ਤੇਰਾ ਲੱਖ ਵਰਗਾ ਹੈ, ਬਾਕੀ ਮੋੜ ਕੇ ਜੇਬ ਵਿੱਚ ਪਾ ਲਾ। ਖੈਰ ਮਨਜੀਤ ਢਿੱਲੋਂ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ ਵੀ, ਬਹੁਤ ਮਿਹਰਬਾਨੀ ਤੁਹਾਡੀ। ਆ ਗੁਰਤੇਜ ਬਰਾੜ ਜੀ, ਹਾਂਜੀ ਉਹ ਗਾਣਾ ਤੁਸੀਂ ਜਿਹੜਾ ਕਹਿ ਰਹੇ ਹੋ ਯਾਰ ਦਾ ਚੌਥਾ ਗੇੜਾ, ਕੁਲਦੀਪ ਮਾਣਕ ਸਾਹਿਬ।
ਯਾਰ ਦਾ ਚੌਥਾ ਗੇੜਾ, ਹਾਂਜੀ। ਉਹ ਦੇਖੋ ਹੁਣ ਅਸੀਂ ਪਤਾ ਕੀ ਹੈ ਸੀ, ਉਹ ਛੋਟੇ ਹੁੰਦਿਆਂ ਨੇ ਜਾਂ ਜਵਾਨੀ 'ਚ ਸੁਣੇ ਆ, ਉਹ ਨਾ ਯਾਦ ਰਹਿ ਜਾਂਦੇ ਆ।
ਹੂੰ।
ਕੈਸਟਾਂ ਬੜੀਆਂ ਰੀਝ ਨਾਲ ਦੇਖੀਆਂ ਜਾਂਦੀਆਂ ਸੀ ਉਸ ਵੇਲੇ, ਕੈਸਟਾਂ ਦੇ ਉੱਤੇ ਗੀਤਕਾਰ ਪੜ੍ਹੇ ਜਾਂਦੇ ਸੀ। ਸਰ ਅੱਜ ਤੇ ਗੀਤ ਮਸ਼ਹੂਰ ਗੀਤ ਗੀਤਾਂ ਦੇ ਗੀਤਕਾਰ ਹੀ ਨਹੀਂ ਤੁਹਾਨੂੰ ਯਾਦ ਹੋਣਗੇ ਕੌਣ ਹੈ ਕੌਣ ਨਹੀਂ ਹੈ।
ਨਹੀਂ ਪਤਾ ਹੋਣਾ। ਹੂੰ।
ਉਸ ਵੇਲੇ ਗੀਤਕਾਰ ਵੀ ਪੜ੍ਹੇ ਜਾਂਦੇ ਸੀ, ਸੰਗੀਤਕਾਰ ਕੌਣ ਹੈ, ਠੀਕ ਹੈ ਨਾ ਜੀ।
ਜੀ।
ਕੈਸਟ ਕੰਪਨੀ ਨਾ, ਮਤਲਬ ਕਿ ਇੱਕ ਰੀਝ ਹੁੰਦੀ ਸੀ ਨਾ, ਵੀਹ ਰੁਪਏ ਦੀ ਕੈਸਟ ਨਹੀਂ ਸੀ ਹੁੰਦੀ, ਉਹ ਇੱਕ ਨਾਯਾਬ ਚੀਜ਼ ਹੁੰਦੀ ਸੀ ਜਵਾਨ ਬੱਚਿਆਂ ਲਈ ਤਾਂ।
ਰੀਝ ਹੁੰਦੀ ਸੀ। ਬਿਲਕੁਲ। ਜੀ ਜੀ ਮਿੰਟੂ ਜੀ, ਬਿਲਕੁਲ ਜੀ। ਖੈਰ ਚਲੋ, ਕੈਸਟਾਂ ਗੀਤਾਂ ਦੀ ਗੱਲ ਸ਼ੁਰੂ ਹੋਈ ਹੈ, ਰਾਜਵੀਰ ਜਵੰਦਾ ਦੀ ਥੋੜ੍ਹੀ ਜਿਹੀ ਗੱਲ ਕਰੀਏ। ਲਗਭਗ ਮਹੀਨਾ ਹੋ ਗਿਆ ਜੀ ਉਹਨੂੰ ਦੁਨੀਆ ਤੋਂ ਗਏ ਨੂੰ, ਪਰ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਉਸ ਮਾਮਲੇ ਦੇ ਵਿੱਚ ਤੇ ਕਹਿ ਲਓ ਕਿ ਪ੍ਰਸ਼ਾਸਨ ਪੰਜਾਬ ਦਾ, ਹਰਿਆਣੇ ਦਾ, ਚੰਡੀਗੜ੍ਹ ਦਾ, ਸਾਰਿਆਂ ਤੋਂ ਜਵਾਬ ਮੰਗਿਆ। ਨਾਲ ਇੱਕ ਸ਼ਾਇਦ ਸਿਹਤ ਦੇ ਨਾਲ ਜੁੜੀ ਹੋਈ ਕੋਈ ਫਰਮ ਵੀ ਹੈ।
ਦੇਖੋ, ਸਿਹਤ ਦੇ ਨਾਲ ਜੁੜੀ ਫਰਮ ਤੇ ਫਿਰ ਸਿਹਤ ਡਿਪਾਰਟਮੈਂਟ ਹੋ ਗਿਆ।
ਜੀ।
ਫਰਮ ਮਤਲਬ ਕਿ ਇੱਕ ਹਸਪੀਟਲ ਹੋਏਗਾ, ਕਿਉਂਕਿ ਰੌਲਾ ਤੇ ਹਸਪੀਟਲ ਦਾ ਹੈ ਨਾ ਜੀ, ਹਸਪੀਟਲ ਦਾ ਹੀ ਹੈ ਨਾ।
ਹੂੰ ਹਾਂ, ਉਹ ਉਹ ਤੇ ਹੈ ਹੀ, ਹਸਪੀਟਲ ਤੋਂ ਹੀ ਰੌਲਾ ਸ਼ੁਰੂ ਹੋਇਆ, ਬਿਲਕੁਲ।
ਬੇਸਿਕਲੀ ਕੀ ਹੈ ਕਿ ਨਵਕਿਰਨ ਸਿੰਘ ਹੋਰਾਂ ਦਾ ਦਾਅਵਾ ਤੇ ਇਹੋ ਹੈ ਨਾ ਕਿ ਜਦੋਂ ਐਕਸੀਡੈਂਟ ਹੋਇਆ, ਰਾਜਵੀਰ ਜਵੰਦਾ ਨੂੰ ਹਸਪਤਾਲ ਖੜਿਆ ਗਿਆ।
ਹੂੰ।
ਪਹਿਲਾਂ ਤਾਂ ਜਿਹੜੀ ਸਟੀਕ ਜਗ੍ਹਾ ਸੀ ਉਹ ਲੱਭੀ ਗਈ ਕਿ ਇਹ ਮਾਮਲਾ ਜਿਹੜਾ ਬੱਦੀ ਦਾ ਨਹੀਂ, ਪਿੰਜੌਰ ਦਾ।
ਪਿੰਜੌਰ ਦਾ।
ਫਿਰ ਉਸ ਹਸਪਤਾਲ ਦੇ ਵਿੱਚੋਂ ਪੁੱਛਗਿੱਛ ਹੋਈ ਤਾਂ ਇਹ ਦਾਅਵਾ ਕਰ ਰਹੇ ਨੇ ਕਿ ਭਾਈ ਰਾਜਵੀਰ ਜਵੰਦਾ ਨੂੰ ਫਸਟ ਏਡ ਨਹੀਂ ਮੁਹੱਈਆ ਕਰਵਾਈ ਗਈ, ਬਸ ਆਹੀ ਰੌਲਾ ਹੈ।
ਹੂੰ। ਜੀ।
ਇਸ ਤੋਂ ਇਲਾਵਾ ਪਟੀਸ਼ਨਾਂ ਤੇ ਮੇਰੇ ਖਿਆਲ ਦੇ ਨਾਲ ਇੱਕ ਤੋਂ ਵਧੇਰੇ ਨੇ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਨਾ, ਕਿਉਂਕਿ ਅੱਜ ਮੈਨੂੰ ਲੱਗਦਾ ਮਹੀਨੇ ਦੇ ਕਰੀਬ ਹੋ ਗਿਆ,
ਜੀ।
ਮਾਫ ਕਰਨਾ। ਤਾਂ ਹੁਣ ਜੇ ਤੁਸੀਂ ਵੇਖੋਗੇ ਤਾਂ ਪਟੀਸ਼ਨਾਂ ਇੱਕ ਤੋਂ ਜ਼ਿਆਦਾ ਨੇ, ਹੁਣ ਤਿੰਨ ਨੇ, ਚਾਰ ਨੇ, ਪੰਜ ਨੇ, ਐਗਜ਼ੈਕਟ ਤੇ ਨਹੀਂ ਮੈਂ ਦੱਸ ਸਕਦਾ, ਪਰ ਪਟੀਸ਼ਨਾਂ ਇੱਕ ਤੋਂ ਜ਼ਿਆਦਾ ਸੀਗੀਆਂ।
ਜੀ।
ਹੁਣ ਇਹ ਪਟੀਸ਼ਨ ਜਿਵੇਂ ਤੁਸੀਂ ਦੱਸਿਆ, ਜਿਵੇਂ ਹੁਣ ਮੰਨ ਲਓ ਆਪਣਾ Punjab and Haryana high court ਹੈ, ਤਾਂ ਉਹਦੀ ਜੁਰਿਸਡਿਕਸ਼ਨ ਕੀ ਹੈ?